ਮੇਰਾ ਮਾਮੀ ਦਾ ਮੁੰਡਾ ਸੀਗਾ।
ਜੀ।
ਕੱਲਾ ਕੱਲਾ ਸੀਗਾ।
ਜੀ, ਕਦੋਂ ਗਿਆ ਸੀ?
ਤੇ ਇਹ ਜਿੱਦਾਂ ਮਹੀਨਾ ਕੁ ਹੋਇਆ ਗਿਆ ਨੂੰ, ਤੇ ਮਤਲਬ ਇਹਨਾਂ ਨੂੰ ਵੀ ਬਾਅਦ ਚ ਹੀ ਪਤਾ ਲੱਗਾ, ਜਿੱਦਾਂ ਤੁਹਾਨੂੰ ਫੋਨ ਆਇਆ ਵੀ ਇੱਦਾਂ ਕਰਕੇ ਨੁਕਸਾਨ ਹੋ ਗਿਆ ਵਾ ਤੁਹਾਡੇ ਮੁੰਡੇ ਦਾ, ਵੀ ਆਪਣੀ ਮਤਲਬ ਇਹਨੇ ਫਾਹ ਫੂਹ ਲੈ ਲਿਆ ਹੈਗਾ। ਪਰ ਇੱਦਾਂ ਲੱਗਦਾ ਨਹੀਂ ਹੈਗਾ ਵੀ ਫਾਹ ਲੈ ਸਕਦਾ ਮੁੰਡਾ। ਉਹ ਘਰੋਂ ਗਿਆ ਸੀ ਆਪਣੇ ਮਾਂ ਪਿਓ ਦੇ ਰੀਝਾਂ ਪੂਰੀਆਂ ਕਰਨ ਵਾਸਤੇ, ਆਪਣੀਆਂ ਹਨਾ ਭਵਿੱਖ ਬਣਾਉਣ ਵਾਸਤੇ ਗਿਆ ਸੀਗਾ। ਕਰਜ਼ਾ ਕੁਰਜ਼ਾ ਚੱਕ ਕੇ ਵਿਚਾਰਿਆਂ ਨੇ ਪਤਾ ਨਹੀਂ ਕਿੱਧਰੋਂ ਕਿੱਧਰੋਂ ਇਕੱਠੇ ਕੀਤੇ ਵਿਚਾਰਿਆਂ ਨੇ ਪੈਸੇ ਪੂਸੇ, ਘਰ ਘੁਰ ਗਹਿਣੇ ਰੱਖਿਆ ਇਹਨਾਂ ਨੇ। ਤੇ ਕੱਲਾ ਕੱਲਾ ਸੀਗਾ, ਸਹਾਰਾ ਸੀ ਮਾਂ ਪਿਓ ਦਾ। ਤੇ ਸ਼ੂਗਰ ਦਾ ਮਰੀਜ਼ ਆ, ਮਾਂ ਉੱਦਾਂ ਵਿਚਾਰੀ ਮੰਗ ਮੰਗ ਕੇ ਮੰਗਣ ਮੰਗਣ ਜਾਂਦੀ ਹੈਗੀ, ਠੀਕ ਆ ਕਿ ਨਹੀਂ? ਜਿੱਦੇ ਸਾਡੇ ਹਾਲਾਤ ਆ, ਠੀਕ ਆ, ਅਮੀਰ ਇੰਨੇ ਹੈ ਨਹੀਂ, ਠੀਕ ਆ। ਤੇ ਭੇਜਿਆ ਸੀ ਕਮਾਈ ਕਰਨ ਵਾਸਤੇ, ਪਤਾ ਨਹੀਂ ਹੁਣ ਉੱਥੇ ਜਾ ਕੇ ਕਿਹੜਾ ਕੋਈ ਦੁਸ਼ਮਣ ਜੰਮਿਆ ਜਾਂ ਕਿੱਦਾਂ, ਪਰ ਸਾਨੂੰ ਲੱਗਦਾ ਨਹੀਂ ਸਾਡਾ ਮੁੰਡਾ ਇੱਦਾਂ ਦੇ ਹਾਲਾਤ ਕਰੇਗਾ ਵੀ ਜਾਂ ਆਪਣੀ ਮਤਲਬ ਵੀ ਮੌਤ ਆਪ ਹੀ ਲਊਗਾ। ਬੰਦਾ ਤਾਂ ਬਾਪ ਨਹੀਂ ਹੁੰਦਾ ਵੀ ਮੈਂ ਆਪਣੀ ਮੌਤ ਲਵਾਂ, ਮੇਰੇ ਪਿੱਛੇ ਮਾਂ ਪਿਓ ਦਾ ਸਹਾਰਾ ਹੈ ਨਹੀਂ ਕੋਈ ਵੀ। ਠੀਕ ਆ, ਕਮਾਈ ਕਰਨ ਭੇਜਿਆ ਸੀ, ਪਤਾ ਨਹੀਂ ਜੇ ਪਰਮਾਤਮਾ ਨੂੰ ਕੋਈ ਮਨਜ਼ੂਰ ਹੈ ਤਾਂ ਜਾਂ ਪਤਾ ਨਹੀਂ ਕਿਸੇ ਦੀ ਮਤਲਬ ਸਾਜ਼ਿਸ਼ ਹੋ ਸਕਦੀ ਆ। ਤੇ ਬਾਕੀ ਹੱਥ ਜੋੜ ਕੇ ਸਾਡੀ ਬੇਨਤੀ ਇਹੀ ਹੈ ਵੀ ਮੁੰਡੇ ਦੀ ਡੈੱਡ ਬੋਡੀ ਇੱਥੇ ਆਈ ਜਾਵੇ, ਵੱਧ ਤੋਂ ਵੱਧ ਇਹਨਾਂ ਦਾ ਹਿੱਸਾ ਦੇਈ ਜਾਵੇ। ਸਰਕਾਰ ਅੱਗੇ ਇਹੀ ਮੰਗ ਹੈ ਸਾਡੀ ਬਸ।
ਉਹ ਮੰਗਤ ਰਾਮ ਉਹਦਾ ਨਾਮ ਸੀਗਾ, ਉਹਦੀ 23 ਸਾਲ ਉਮਰ ਸੀਗੀ ਤੇ ਕੰਟਰੀ ਅਰਮੀਨੀਆ ਸੀਗੀ।
ਜੀ।
ਉਹ ਕੰਮ ਕਰਨ ਲਈ ਗਿਆ ਸੀਗਾ, ਸਾਨੂੰ ਪਤਾ ਨਹੀਂ ਲੱਗਾ ਉਹ ਕੰਮ ਕਰਦਾ ਸੀਗਾ ਉੱਥੇ ਪਹਿਲਾਂ, ਬਾਅਦ 'ਚ ਪਤਾ ਨਹੀਂ ਉਹਦੀ ਕਿੱਦਾਂ ਡੈਥ ਹੋ ਗਈ।
ਜੀ। ਕਿੰਨਾ ਕੁ ਟਾਈਮ ਪਹਿਲੇ ਗਿਆ ਸੀ?
ਉਹ 13 ਫਰਵਰੀ ਦਾ ਗਿਆ ਸੀਗਾ, ਇੱਕ ਮਹੀਨਾ 10 ਕੁ ਦਿਨ ਹੋਏ ਗਏ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਜੀ ਉਹਦੀ ਡੈਥ ਹੋ ਗਈ?
ਬਾਹਰੋਂ ਪੁਲਿਸ ਦਾ ਫੋਨ ਆਇਆ ਸੀਗਾ।
ਜੀ, ਕੀ ਕਿਹਾ ਸੀ ਉਹਨਾਂ ਨੇ?
ਕਹਿੰਦੇ ਸੀਗੇ ਕਿ ਤੁਹਾਡੇ ਮੁੰਡੇ ਨੇ ਸੁਸਾਈਡ ਕਰ ਲਿਆ ਹੈ।
ਜੀ, ਪਰੇਸ਼ਾਨ ਰਹਿੰਦਾ ਸੀ ਜਦ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਸੀ?
ਠੀਕ ਹੀ ਸੀਗਾ ਭਾਜੀ, ਇੰਨਾ ਨਹੀਂ ਪਤਾ ਕਿ ਕੀ ਗੱਲ ਹੋਈ ਸੀਗੀ ਉੱਥੇ, ਹੁਣ ਉਹੀ ਜਾਣਦਾ।
ਤੁਹਾਨੂੰ ਕੀ ਲੱਗਦਾ, ਜਿੱਦਾਂ ਉਹ ਕਹਿ ਰਹੇ ਸੁਸਾਈਡ ਕੀਤਾ ਹੈ, ਹੋ ਸਕਦਾ ਉਹਨੇ ਸੁਸਾਈਡ ਕੀਤਾ ਜਾਂ ਕੋਈ ਹੋਰ ਕਾਰਨ ਹੈ ਮੌਤ ਦਾ?
ਇੰਨਾ ਨਹੀਂ ਪਤਾ ਭਾਜੀ, ਉਹ ਨੇ ਪੁਲਿਸ ਇਨਕੁਆਇਰੀ ਕਰਨਗੇ ਫਿਰ ਪਤਾ ਲੱਗਣਾ।
ਜੀ, ਤੇ ਕਿੰਨੇ ਭੈਣ ਭਰਾ ਹੈਗੇ?
ਇੱਕ ਹੀ ਬ੍ਰਦਰ ਆ, ਇੱਕ ਸਿਸਟਰ ਬਸ।
ਤੇ ਫਾਦਰ ਕੀ ਕਰਦੇ ਆ?
ਫਾਦਰ ਇੱਦਾਂ ਹੀ ਮਜ਼ਦੂਰੀ ਕਰਦੇ ਆ।
ਜੀ, ਤੇ ਕੀ ਮੰਗ ਕੀ ਕਰਨਾ ਚਾਹੁੰਦੇ ਸਰਕਾਰ?
ਕਿ ਇੱਕ ਵਾਰੀ ਡੈੱਡ ਬੋਡੀ ਬਸ ਘਰੇ ਭੇਜ ਦੇਣ।
ਜੀ ਦਾ ਲੜਕਾ ਸੀਗਾ ਜੀ।
ਜੀ, ਕਿੰਨੀ ਕੁ ਉਮਰ ਸੀ?
ਉਮਰ ਕੋਈ ਹੋਣੀ 20 22 ਸਾਲ ਦਾ ਹੋਣਾ। ਹਾਂਜੀ।
ਕਿੱਦਾਂ ਡੈਥ ਕਿੱਦਾਂ?
ਡੈਥ ਬਸ ਇੱਥੋਂ ਕਹਿੰਦੇ ਮਤਲਬ ਸਵਾ ਕੁ ਮਹੀਨਾ ਹੋਇਆ ਬਈ ਕੰਮ ਵਾਸਤੇ ਬਾਹਰ ਗਿਆ ਵਾ, ਅਰਮੀਨੀਆ ਦੱਸਦੇ ਆ, ਤੇ 5-4 ਦਿਨ ਹੋਏ ਆ ਕਹਿੰਦੇ ਵੀ ਉਹਦੀ ਮੌਤ ਹੋ ਗਈ ਆ। ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਉਹਦੀ ਮੌਤ ਹੋਈ ਹੈ, ਮੈਨੂੰ ਤਾਂ ਇੰਝ ਹੀ ਲੱਗਦਾ ਵੀ ਸਾਜ਼ਿਸ਼ ਹੈ ਕੋਈ, ਵੀ ਉਹਦਾ ਮਰਡਰ ਕੀਤਾ ਗਿਆ।
ਕਿੱਦਾਂ ਦਾ ਸੁਭਾਅ ਕਿੱਦਾਂ ਹੈ ਕਿ ਮਤਲਬ ਕਿ ਪਰੇਸ਼ਾਨ ਵਗੈਰਾ ਵੀ ਰਹਿੰਦਾ ਸੀ ਇਸ ਤਰ੍ਹਾਂ ਦੀ ਗੱਲਬਾਤ, ਜਿਸ ਤਰ੍ਹਾਂ ਉਹ ਕਹਿ ਰਹੇ ਕਿ ਸੁਸਾਈਡ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਸੁਸਾਈਡ ਨਹੀਂ ਹੈਗਾ ਇਹ?
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਉਹ ਬੜਾ ਮੁੰਡਾ ਬਹੁਤ ਵਧੀਆ ਸੀਗਾ ਤੇ ਜਦੋਂ ਵੀ ਉਹਨੂੰ ਮਿਲਦੇ ਹੁੰਦੇ ਸੀਗੇ, ਉਹ ਬੜੀ ਇੱਜ਼ਤ ਕਰਦਾ ਸੀਗਾ ਸਾਡੀ। ਤੇ ਉਹਨੇ ਅੰਦਰ ਵੜ ਜਾਣਾ, ਆ ਕੇ ਕਹਿਣਾ, "ਭਾਜੀ ਦੱਸੋ।" ਸੇਵਾ ਕਰਨੀ ਉਹਨੇ ਪੂਰੀ। "ਭਾਜੀ ਮੈਂ ਆਹ ਲਿਆਉਣਾ, ਮੈਂ ਆਹ ਲਿਆਉਣਾ।" ਮੈਂ ਕਹਿਣਾ, "ਨਹੀਂ, ਤੂੰ ਆਪਣਾ ਮਤਲਬ ਕੰਮ ਕਰ, ਵੀ ਸਭ ਕੁਛ ਸਾਨੂੰ ਠੀਕ ਹੈ।" ਵਧੀਆ ਮੁੰਡਾ ਸੀ, ਇੱਜ਼ਤਦਾਰ ਸੀਗਾ, ਇੱਜ਼ਤਦਾਰ ਮਾਪਿਆਂ ਦਾ ਮੁੰਡਾ ਸੀਗਾ ਔਰ ਜਵਾਨ ਸੀਗਾ ਤੇ ਕਮਾਈ ਕਰਨ ਗਿਆ ਆ, ਉਹ ਭਵਿੱਖ ਬਣਾਉਣ ਗਿਆ ਸੀਗਾ ਆਪਣਾ ਤੇ ਆਪਣੇ ਪਰਿਵਾਰ ਦਾ, ਵੀ ਮੈਂ ਗਰੀਬੀ ਕੱਢ ਸਕਾਂ।
ਜੀ।
ਤੇ ਬਾਕੀ 2-3 ਦਿਨ ਤੋਂ ਸਾਨੂੰ ਜਦੋਂ ਪਤਾ ਲੱਗਿਆ ਕਿ ਉਹਦੀ ਡੈਥ ਹੋ ਗਈ ਆ, ਸੋ ਅਸੀਂ ਫਿਰ ਥੋੜ੍ਹੇ ਰੁਝੇਵੇਂ ਸੀਗੇ, ਸਾਨੂੰ ਫਿਰ ਅੱਜ ਟਾਈਮ ਕੱਢ ਕੇ ਤਾਂ ਅਫਸੋਸ ਕਰਨ ਆਏ ਅਸੀਂ।
ਤੇ ਪਰਿਵਾਰ ਦੇ ਹਾਲਾਤ ਵੀ ਕਹਿੰਦੇ ਬਹੁਤ ਮਾੜੇ ਆ ਜਿੱਦਾਂ ਹੁਣ ਇਕੱਲੀ ਇੱਕ ਭੈਣ, ਬਸ ਇਕੱਲਾ ਹੀ ਇਕਲੌਤਾ ਮੁੰਡਾ ਸੀ।
ਪਰਿਵਾਰ ਦੇ ਹਾਲਾਤ ਤਾਂ ਦੇਖ ਲਓ ਜੀ। ਹਾਂਜੀ, ਉਹ ਭੈਣ ਭਰਾ ਮਤਲਬ ਦੋਨੋਂ ਸੀਗੇ, ਛੋਟੀ ਉਹਦੀ ਸਿਸਟਰ ਹੈ ਤੇ ਮਤਲਬ ਉਹ ਵਿਆਹੀ ਹੋਈ ਆ ਤੇ ਇਹ ਅਜੇ ਮਤਲਬ ਇਹਦਾ ਵਿਆਹ ਕਰਨਾ ਸੀਗਾ। ਇਹ ਕਹਿੰਦਾ ਸੀ ਮੈਂ ਆਪਣੇ ਪੈਰਾਂ ਸਿਰ ਖੜ੍ਹਾ ਹੋ ਕੇ ਤਾਂ ਫਿਰ ਆਪਣਾ ਵਿਆਹ ਕਰਾਉਣਾ। ਤੇ ਘਰ ਦੇ ਜਿਹੜੇ ਹਾਲਾਤ ਆ ਤੁਸੀਂ ਦੇਖ ਸਕਦੇ ਆ ਆਲੇ ਦੁਆਲੇ ਕੈਮਰਾ ਮਾਰ ਕੇ ਵੀ ਘਰ ਦੇ ਹਾਲਾਤ ਬਹੁਤ ਮਾੜੇ ਆ। ਮੇਰੇ ਖਿਆਲ 10-15 ਸਾਲ ਹੋ ਗਏ ਮਕਾਨ ਬਣਾਇਆ ਨੂੰ, ਇਹਨਾਂ ਨੇ ਪਤਾ ਨਹੀਂ ਕਰਜ਼ਾ ਕੁਰਜ਼ਾ ਚੱਕ ਕੇ ਪਹਿਲਾਂ ਮਕਾਨ ਬਣਾਏ ਆ ਤੇ ਅਜੇ ਤੱਕ ਇਹਨਾਂ ਦੇ ਦਰਵਾਜ਼ੇ ਨਹੀਂ ਲੱਗੇ ਵਿਚਾਰਿਆਂ ਦੇ, ਪਲਾਸਟਰ ਨਹੀਂ ਹੋਇਆ। ਤੇ ਪਰ ਆਪਣੇ ਬੱਚੇ ਦੇ ਮਤਲਬ ਜਿਹੜੇ ਉਹਦੇ ਸ਼ੌਂਕ ਸੀਗੇ ਪੂਰੇ ਕਰਨ ਵਾਸਤੇ ਇਹਨਾਂ ਨੇ ਵਿਆਜ 'ਤੇ ਪੈਸਾ ਚੱਕ ਕੇ ਤਾਂ ਉਹਨੂੰ ਵਿਦੇਸ਼ ਭੇਜ ਦਿੱਤਾ, ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਬੱਚੇ ਦੀ ਜਾ ਕੇ ਉੱਥੇ ਮੌਤ ਹੋ ਜਾਣੀ ਹੈ। ਸੋ
ਲੱਗਦਾ ਨਹੀਂ ਕੁਆਰਾ ਸੀਗਾ, ਵਿਆਹ ਵੀ ਪਰਿਵਾਰ ਦੇ ਕਾਫੀ ਚਾਅ ਸੀਗੇ ਅਧੂਰੇ।
ਜੀ ਬਿਲਕੁਲ, ਹਾਂਜੀ। ਦੇਖੋ ਜੀ, ਮਾਪਿਆਂ ਨੂੰ ਤਾਂ ਚਾਅ ਬਹੁਤ ਹੁੰਦੇ ਆ, ਪਰ ਉਹਦੇ ਅਰਮਾਨ ਸੀਗੇ ਕਿ ਮੈਂ ਕੁਛ ਵਧੀਆ ਬਣ ਕੇ ਤਾਂ ਫੇਰ ਹੀ ਮਤਲਬ ਗ੍ਰਸਤੀਦਾਰ ਬਣਾ। ਤੇ ਬਾਕੀ ਮੇਰੀ ਤਾਂ ਇਹੀ ਪੰਜਾਬ ਸਰਕਾਰ ਦੇ ਅੱਗੇ ਮੰਗ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਗਰੀਬ ਪਰਿਵਾਰ ਆ, ਇਹਨਾਂ ਦੀ ਸੁਣਵਾਈ ਕੀਤੀ ਜਾਵੇ। ਤੇ ਕਿਉਂਕਿ ਅੱਜ ਜੇ ਇਹ ਡੈੱਡ ਬੋਡੀ ਦੀ ਗੱਲ ਕਰਦੇ ਆ ਵੀ ਡੈੱਡ ਬੋਡੀ ਇਹਨਾਂ ਨੂੰ ਇੱਥੇ ਚਾਹੀਦੀ ਆ, ਉਹ ਕਹਿੰਦੇ ਵੀ ਚਲੋ ਸਾਡਾ ਬੱਚਾ ਹੁਣ ਸਾਨੂੰ ਜਾਂਦੀ ਵਾਰੀ ਅਸੀਂ ਉਹਦਾ ਮੂੰਹ ਤਾਂ ਦੇਖ ਲਈਏ। ਪਰ ਗੱਲ ਇਹ ਆ ਵੀ ਇਹ ਇੰਨਾ ਪੈਸਾ ਅਫੋਰਡ ਨਹੀਂ ਕਰ ਸਕਦੇ। 5-7 ਲੱਖ ਦੀ ਮੰਗ ਕੀਤੀ ਜਾ ਰਹੀ ਹੈ ਵੀ ਇੰਨਾ ਪੈਸਾ ਲੱਗੇਗਾ ਡੈੱਡ ਬੋਡੀ ਇੱਥੇ ਲਿਆਉਣ ਵਾਸਤੇ।
ਕਹਿੰਦੇ ਸੁਸਾਈਡ ਕੀਤਾ, ਜਿੱਦਾਂ ਇਹਨਾਂ ਦਾ ਫੋਨ ਆਇਆ ਕਿ ਸੁਸਾਈਡ ਕੀਤਾ, ਤੁਹਾਨੂੰ ਕੀ ਲੱਗਦਾ ਸੁਸਾਈਡ ਕੀਤਾ ਹੋਏਗਾ ਜਾਂ ਕੋਈ ਹੋਰ ਕਾਰਨ?
ਕੋਈ ਪਰੇਸ਼ਾਨ ਨਹੀਂ, ਠੀਕ ਠਾਕ ਮਿਲ ਕੇ ਗਿਆ ਇੱਥੋਂ ਵੀ ਮੈਂ ਆਪਣੀ ਕਮਾਈ ਕਰਕੇ ਫੇਰ ਆਵਾਂਗਾ।
ਹੂੰ। ਹੂੰ।
ਇੱਥੋਂ ਕੋਈ ਗੱਲਬਾਤ ਸਾਡੇ ਕੋਲ ਨਹੀਂ, ਬਿਲਕੁਲ ਤੰਦਰੁਸਤ ਗਿਆ, ਮੱਥਾ ਟੇਕਿਆ, ਇੱਥੋਂ ਗਿਆ।
ਹੂੰ।
ਕੋਈ ਗੱਲਬਾਤ ਨਹੀਂ ਕੀਤੀ, ਉਹ ਕੰਮ ਕਰਨ ਵਾਸਤੇ ਗਿਆ।
ਇੱਕ ਦੋ ਵਾਰੀ ਫੋਨ ਕੀਤਾ, ਮੈਨੂੰ ਕੰਮ ਨਹੀਂ ਮਿਲਦਾ, ਚਲੋ ਇੱਕ ਕੰਮ ਮਿਲ ਜਾਏਗਾ, ਕਹਿੰਦਾ ਮੈਨੂੰ ਕੋਈ ਗੱਲ ਨਹੀਂ।
ਹੂੰ।
ਬਾਕੀ ਇੰਨਾ ਨਹੀਂ ਪਤਾ ਸਾਨੂੰ ਇਹੋ ਜਿਹੇ ਕੰਮ ਕਰ ਜਾਵੇ ਉਹ।
ਤੁਹਾਨੂੰ ਕੀ ਲੱਗਦਾ ਸੁਸਾਈਡ ਕੀਤਾ ਹੋਏਗਾ ਜਾਂ ਕੋਈ ਮਰਡਰ ਕੀਤਾ, ਜਿਸ ਤਰ੍ਹਾਂ ਪਰਿਵਾਰ ਕਹਿ ਰਿਹਾ?
ਨਹੀਂ, ਉਹ ਇੱਦਾਂ ਦਾ ਦਲੇਰ ਬੰਦਾ ਸੀ, ਇੱਦਾਂ ਦਾ ਕੰਮ ਕਰ ਨਹੀਂ ਸਕਦਾ ਥੋੜ੍ਹੀ ਆਪਣੇ ਆਪ ਉਹ।
ਹੂੰ।
ਜਿੱਦਾਂ ਕੋਈ ਨਾ ਕੋਈ ਉਹ ਨਾਲ ਵਾਰਦਾਤ ਹੋਈ, ਇੱਦਾਂ ਕੋਈ ਹੋ ਗਈ ਆ, ਨਹੀਂ ਤਾਂ ਉਹ ਕਰਨ ਵਾਲਾ ਜਿਹਾ ਨਹੀਂ ਹੈਗਾ ਮੁੰਡਾ। ਸਾਡੀ
ਤੁਹਾਨੂੰ ਕੀ ਲੱਗਦਾ, ਆਏ ਦਿਨ ਪੰਜਾਬ ਦੇ ਨੌਜਵਾਨਾਂ ਦੀਆਂ ਵਿਦੇਸ਼ਾਂ 'ਚ ਮੌਤਾਂ ਹੋ ਰਹੀਆਂ, ਕਿਸ ਤਰ੍ਹਾਂ ਦੇਖਦੇ ਹੋ?
ਦੇ ਕੰਮ ਇੱਥੇ ਮਿਲਿਆ ਨਹੀਂ ਉਹਨੂੰ, ਕੰਮ ਬੜੀ ਕੋਸ਼ਿਸ਼ ਕੀਤੀ, ਕੰਮ ਨੂੰ ਜਾਂਦਾ ਰਿਹਾ, ਕੰਮ ਨਹੀਂ ਮਿਲਦਾ ਰਿਹਾ। ਉਹ ਦੁਖੀ ਹੋ ਕੇ ਘਰ ਆ ਜਾਂਦਾ ਰਿਹਾ। ਫਿਰ ਉਹਨਾਂ ਨੇ ਮੰਗ ਕੀਤੀ ਘਰਦਿਆਂ ਨੂੰ, ਮੈਨੂੰ ਬਾਹਰ ਭੇਜੋ। ਉਹਨਾਂ ਕਰਜ਼ਾ ਚੁੱਕ ਕੇ ਲੱਖ 1.5 ਲੱਖ ਰੁਪਈਆ ਇਹਨੂੰ ਬਾਹਰ ਭੇਜਿਆ, ਵਿਆਜੀ ਪੈਸੇ ਚੱਕੇ ਹੋਏ ਨੇ।
ਹੂੰ।
ਤੇ ਉਹ ਆਪਣੇ ਕੰਮ ਕਰਨ ਵਾਸਤੇ ਗਿਆ, ਉਹਨੂੰ ਤਾਂ ਇੰਨੀ ਪਤਾ ਹੀ ਨਹੀਂ ਮੇਰੇ ਨਾਲ ਕੰਮ ਹੋ ਜਾਣਾ।
ਹੂੰ।
ਉਹ ਤਾਂ ਕਹਿੰਦਾ ਚਲੋ ਅਸੀਂ ਕਿ ਸਾਲ 2 ਸਾਲ ਆ ਕੇ ਆਪਣੇ ਘਰ ਆਏਗਾ, ਸਾਨੂੰ ਕੀ ਪਤਾ ਕੰਮ ਕਰ ਦੇਣਾ ਇਸ ਬੰਦੇ।
ਕੁਆਰਾ ਸੀਗਾ, ਵਿਆਹ ਵੀ ਕਰ ਲਿਆ?
ਕੁਆਰਾ ਹੀ ਹਲੇ, ਭੈਣ ਉਹਦੀ ਵੱਡੀ ਵਿਆਹੀ ਸੀ, ਆਪ ਕੁਆਰਾ ਸੀ। ਉਹ ਕਹਿੰਦਾ ਮੈਂ ਆ ਕੇ ਵਿਆਹ ਕਰਵਾਵਾਂਗਾ, ਮੇਰਾ ਮਾੜਾ ਮੋਟਾ ਮੇਰਾ ਘਰ ਬਣ ਜਾਵੇ। ਤੇ ਉਹ ਇੰਨਾ ਕੀ ਪਤਾ ਉਹਦੇ ਕਰਮਾਂ ਨੂੰ ਆਹ ਕੰਮ ਹੋ ਜਾਣਾ, ਇੰਨਾ ਨਹੀਂ ਸਾਨੂੰ ਕੋਈ ਪਤਾ।
ਕੀ ਮੰਗ ਕਰਦੇ?
ਮੰਗ ਇਹੋ ਹੀ ਹੈ, ਸਰਕਾਰ ਨੂੰ ਡੈੱਡ ਬੋਡੀ ਦਿੱਤੀ ਜਾਵੇ, ਗਰੀਬੀ ਹਾਲਾਤ ਦਾ ਖਿਆਲ ਕਰੇ, ਸਭ ਤੋਂ ਵੱਡੀ ਇਹੋ ਹੀ ਗੱਲ।